ਮੇਰਾ ਪੇਜ ਦੇਖਣ ਵਾਲੇ ਸਾਰੇ ਮੇਰੇ ਭੈਣ ਭਰਾਵਾਂ, ਬਜ਼ੁਰਗਾਂ, ਮਾਤਾਵਾਂ ਨੂੰ ਵਿਜੇ ਸ਼ਰਮਾ ਵੱਲੋਂ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਕੁਦਰਤ ਦੇ ਰੰਗ ਨਿਆਰੇ, ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ। ਜੋ ਅੱਜ ਅਸੀਂ ਤੁਹਾਨੂੰ ਇੱਕ ਬੂਟੇ ਤੋਂ ਬਣਿਆ ਦਰਖਤ ਦਿਖਾ ਰਹੇ ਹਾਂ, ਸ਼ਾਇਦ ਤੁਸੀਂ ਕਿਸੇ ਨੇ 22-25 ਫੁੱਟ ਉੱਚਾ ਅੱਕ ਦਾ ਦਰਖਤ ਮੇਰੇ ਖਿਆਲ ਦੇ ਵਿੱਚ ਨਹੀਂ ਦੇਖਿਆ ਹੋਵੇਗਾ। ਮੈਂ ਵੀ ਪੰਜਾਬ ਤੋਂ ਇਲਾਵਾ ਹੋਰ ਸਟੇਟਾਂ ਦੇ ਵਿੱਚ ਬੜਾ ਵਿਜ਼ਿਟ ਕੀਤਾ ਹੈ। ਮੈਨੂੰ ਅੱਜ ਤੱਕ ਐਡਾ ਲੰਮਾ ਉੱਚਾ ਅੱਕ ਦਾ ਦਰਖਤ ਕਿਤੇ ਨਹੀਂ ਮਿਲਿਆ। ਜੋ ਇਹ ਅੱਕ ਦਾ ਦਰਖਤ ਅੱਜ ਖੜ੍ਹਾ ਹੈ, ਉਹ ਤਪਾ ਮੰਡੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਖੜ੍ਹਾ ਹੈ, ਜਿਸ ਦੀ ਸੇਵਾ ਰਾਮਲੀਲਾ ਦੇ ਸੇਵਾਦਾਰਾਂ ਵੱਲੋਂ ਕੀਤੀ ਗਈ। ਹਰ ਰੋਜ਼ ਇਸ ਅੱਕ ਦੀ ਪੂਜਾ ਕਰਕੇ ਦੀਵਾ ਲਾਇਆ ਜਾਂਦਾ ਸਰ੍ਹੋਂ ਦਾ, ਤਾਂ ਹੀ ਇਹ ਅੱਕ 25 ਫੁੱਟ ਦੇ ਕਰੀਬ ਉੱਚਾ ਚਲਿਆ ਗਿਆ। ਅਗਰ ਤੁਹਾਨੂੰ ਵੀ ਕਿਤੇ ਐਡਾ ਉੱਚਾ ਲੰਮਾ ਅੱਕ ਦਾ ਦਰਖਤ ਦਾ ਪਤਾ ਲੱਗਦਾ ਹੈ, ਤਾਂ ਸਾਡੀ ਵੀਡੀਓ ਦੇ ਵਿੱਚ ਜਾਣਕਾਰੀ ਜ਼ਰੂਰ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਸਾਰਿਆਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਕਿਉਂਕਿ ਕੁਦਰਤ ਦੇ ਰੰਗ ਨਿਆਰੇ ਨੇ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।